ਪਾਤਸ਼ਾਹ ਦੀ ਹੈ, ਈਹਾਂ ਖਾਟ ਚਲੋ ਹਰ ਰਾਹ, ਭਾਵ ਇੱਥੇ ਕੋਈ ਲਾਹਾ ਲੈ ਲਾ। ਕਿਉਂ? ਆਗੇ ਵਸਨ ਸੁਹੇਲਾ, ਕਿ ਅਗਲਾ ਜਿਹੜਾ ਤੇਰਾ ਸਮਾਂ ਹੈ ਨਾ, ਸਰੀਰ ਆਹ ਛੱਡਣ ਤੋਂ ਬਾਅਦ, ਕਿ ਸਾਡੇ ਮਨਾਂ 'ਚ ਰਹਿੰਦਾ ਹੈ ਕਿ ਅਸੀਂ ਤਾਂ ਭਾਈ ਇੱਥੇ ਹੀ ਜ਼ਿੰਦਗੀ ਹੈ, ਇੱਥੇ ਕਮਾ ਲਿਆ, ਕਮਾ ਲਿਆ, ਜੋ ਕਰ ਲਿਆ। ਜੇ ਇੱਥੇ ਹੀ ਗੱਲ ਹੁੰਦੀ ਫਿਰ ਤਾਂ ਗੁਰਦੁਆਰਿਆਂ, ਮੰਦਰਾਂ, ਧਾਰਮਿਕ ਸਥਾਨਾਂ ਦੀ, ਧਰਮ ਦੀ ਲੋੜ ਹੀ ਨਹੀਂ ਸੀ ਕੋਈ ਭਾਈ। ਆਪਦੀ ਆਪਦੀ ਮਿਹਨਤ ਕਰੋ, ਚੋਰ ਕਰੋ, ਠੱਗੀਆਂ ਕਰੋ, ਅੱਗੇ ਕਿਹੜਾ ਕਿਸੇ ਹਿਸਾਬ ਲੈਣਾ। ਉੱਥੇ ਤਾਂ ਭਾਈ ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਭਾਈ। ਤੇਰੀ ਆਤਮਾ ਦਾ ਸਫ਼ਰ ਇੱਥੇ ਹੀ ਖਤਮ ਨਹੀਂ ਹੈ ਕਿ ਜਿਸ ਸਰੀਰ 'ਚ ਤੂੰ ਬੈਠਾ ਇਸ ਟਾਈਮ, ਮਨੁੱਖਾ ਸਰੀਰ 'ਚ ਆਤਮਾ ਬੈਠੀ ਹੈ ਕਿ ਤੇਰਾ ਲੇਖਾ ਖਤਮ ਹੈ, ਘਰ ਬਦਲ ਜਾਣਾ, ਪਸ਼ੂ ਪੰਛੀਆਂ ਦੀ ਜੂਨ ਵਿੱਚ ਵੀ ਆਏਗਾ। ਜੇ ਅੱਗੇ ਵਾਲਾ ਕੋਈ ਸਮਾਂ ਨਾ ਹੁੰਦਾ ਤੇ ਪਾਤਸ਼ਾਹ ਕਦੇ ਨਾ ਕਹਿੰਦੇ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੇਂ ਜੋ ਮਰੇ, ਸਰਪ ਜੋਨ ਬਲ ਬਲ ਉਤਰੇ। ਇਹ ਤਾਂ ਇੱਕ ਛੋਟੀ ਜਿਹੀ ਉਦਾਹਰਨ ਦਿੱਤੀ ਹੈ ਗੁਰਬਾਣੀ ਵਿੱਚ, ਬੇਅੰਤ ਐਸੇ ਪ੍ਰਮਾਣ ਨੇ ਭਾਈ, ਕਿਸ ਨੂੰ ਕਿੱਦਾਂ ਦੀ ਜੂਨੀ ਮਿਲਣੀ ਹੈ। ਭਾਵ ਮਨੁੱਖਾ ਦੇਹੀ ਤੋਂ ਬਾਅਦ ਸੱਪ ਵੀ ਬਣਨਾ ਪੈਣਾ। ਖੇਡ ਖਤਮ ਨਹੀਂ ਹੋਇਆ, ਖੇਡ ਸਟਾਰਟ ਹੀ ਹੈ, ਨਾ ਹੀ ਕਦੇ ਖਤਮ ਹੋਵੇਗਾ ਭਾਈ। ਖਤਮ ਖੇਡ ਉਦੋਂ ਹੋਣਾ, ਸਤਿਗੁਰ ਕੇ ਜਨਮੇ ਗਵਨ ਮਿਟਾਏ। ਜਿੱਦਣ ਵਾਹਿਗੁਰੂ ਦੇ ਘਰ ਵਿੱਚ ਪ੍ਰਵੇਸ਼ ਕਰ ਜਾਏਗਾ ਨਾ, ਤੇ ਤਾਂ ਅੰਦਰ ਹਾਲੇ ਤੱਕ ਬਾਣੀ ਨਹੀਂ ਅੰਦਰ ਗਈ, ਜਿਹਦੇ ਗਈ ਹੋਣੀ ਹੈ ਉਹਨੇ ਕਿਤੇ ਗੁਰਬਾਣੀ ਦਾ ਆਦਰ ਸਤਿਕਾਰ ਨਹੀਂ ਕੀਤਾ। ਆਹ ਜਿਹੜੀ ਅੰਦਰ ਬਾਣੀ ਹੁੰਦੀ ਹੈ ਨਾ, ਇਹਦਾ ਆਦਰ ਸਤਿਕਾਰ ਕੋਈ ਖਾਣਾ ਪੀਣਾ, ਕਪੜਾ ਵਸਤਰ ਜਾਂ ਕੋਈ ਮਹਿਲ ਮਨਾਰੇ ਪਾਲਕੀਆਂ ਸੋਨੇ ਦੀ ਨਹੀਂ ਹੁੰਦੀ ਹੈ। ਇਹਦਾ ਸਤਿਕਾਰ ਇੱਕੋ ਹੀ ਹੈ ਕਿ ਜੋ ਬਚਨ ਅਸੀਂ ਸੁਣਿਆ ਅੰਦਰ ਸਾਡੇ ਹਿਰਦੇ 'ਚ ਆ ਗਏ ਹੈ, ਸਾਡੇ ਮਨ ਵਿੱਚ ਆ ਗਏ ਹੈ, ਉਸ ਨੂੰ ਭਾਈ ਮੰਨਣਾ ਹੁੰਦਾ ਹੈ। ਹੁਣ ਜਿਹੜੀ ਮਰਜ਼ੀ ਦੀ ਪੰਕਤੀ ਲੈ ਲਈਏ, ਇੱਕੋ ਹੀ ਪੰਕਤੀ ਫੜੀ ਹੋਈ ਹੈ ਪਤਾ ਭਾਈ, ਤਾਤੀ ਵਾਹ ਨਾ ਲੱਗ ਗਈ, ਤੈਨੂੰ ਤੱਤੀ ਹਵਾ ਨਹੀਂ ਲੱਗਣੀ। ਤੂੰ ਤਾਂ ਰਿੱਤ ਨਾਲ ਅਰਦਾਸਾਂ ਕਰਦਾ ਗੁਰੂ ਮਹਾਰਾਜ ਅੱਗੇ ਜਾ ਕੇ, ਮੈਨੂੰ ਆਹ ਦੇ ਦੇ, ਆਹ ਦੇ ਦੇ, ਉਹ ਦੇ ਦੇ, ਘਰੇ ਆਹ ਹੋ ਗਿਆ, ਆਹ ਕਲੇਸ਼ ਪੈ ਗਿਆ, ਬੱਚੇ ਨਹੀਂ ਵਿਆਹੇ ਜਾਂਦੇ, ਹੋਰ ਕਿੰਨੀਆਂ ਗੱਲਾਂ ਹੁੰਦੀਆਂ। ਇਹਦਾ ਭਾਵ ਹੈ ਕਿ ਤੂੰ ਹਲੇ ਮੰਗਦਾ ਜਿਹੜਾ ਨਾ, ਵਾਹਿਗੁਰੂ ਤੇਰੇ ਨਾਲ ਨਹੀਂ। ਵਾਹਿਗੁਰੂ ਨਾਲ ਹੋਵੇ ਤਾਂ ਤੇਰੀਆਂ ਲੋੜਾਂ ਖੁਦ ਹੀ ਪੂਰਾ ਕਰਦਾ ਭਾਈ, ਤੈਨੂੰ ਤਾਂ ਦੱਸਣਾ ਵੀ ਨਹੀਂ ਤੇਰੀ ਲੋੜ ਪੂਰੀ ਕਰਨ ਲੱਗੇ ਨੇ ਉਸਨੇ। ਹਲੇ ਤੱਕ ਅਸੀਂ ਜੇ ਮੰਗਦੇ, ਜਿੰਨਾ ਚਿਰ ਮੰਗਾਂਗੇ ਨਾ, ਮੰਗਤ ਮਾਨ ਨਾ ਪਾਇਆ। ਗੁਰਬਾਣੀ ਕਹਿੰਦੀ ਹੈ ਕਿ ਜਿੰਨਾ ਚਿਰ ਮੰਗਦੇ ਆ ਨਾ, ਓਨਾ ਚਿਰ ਸਮਝ ਲਓ ਅਸੀਂ ਪਰਮਾਤਮਾ ਦੇ ਹੋਈ ਕੋਈ ਨਹੀਂ ਹੈ। ਪਰਮਾਤਮਾ ਨਾਲ ਸਾਡਾ ਨਾਤਾ ਹੀ ਕੋਈ ਨਹੀਂ। ਜਿੱਦਣ ਨਾਤਾ ਜੁੜ ਗਿਆ ਨਾ, ਦੇਂਦਾ ਦੇ ਲੈਂਦੇ ਥੱਕ ਪਾਏ। ਕਿ ਜਿੱਦਣ ਤੇਰਾ ਅਸਲ 'ਚ ਵਾਹਿਗੁਰੂ ਨਾਲ ਨਾਤਾ ਜੁੜ ਗਿਆ ਨਾ, ਉਹਨੇ ਤੈਨੂੰ ਦਾਤਾਂ ਇੰਨੀਆਂ ਦੇਣੀਆਂ, ਤੂੰ ਹੀ ਥੱਕ ਜਾਣਾ ਲੈਂਦੇ ਲੈਂਦੇ ਨੇ, ਪਰ ਉਹਨੇ ਥੱਕਣਾ ਨਹੀਂ ਹੈ। ਉਹਨੇ ਤਾਂ ਖੁੱਲ੍ਹੇ ਭੰਡਾਰੇ ਆ ਭਾਈ। ਹੁਣ ਉਹ ਦਾਤਾਂ ਕਿਉਂ ਨਹੀਂ ਦਿੰਦਾ? ਪਰਮੇਸ਼ਰ ਤੇ ਭੁੱਲਿਆ, ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਪੰਕਤੀ ਤਾਂ ਇੱਕੋ ਹੀ ਅਸੀਂ ਮਨ 'ਚ ਵਸਾ ਲਈਏ ਨਾ, ਕੋਈ ਲੋੜ ਨਹੀਂ ਹੈ ਕਿ ਬਹੁਤੇ ਗ੍ਰੰਥਾਂ ਦਾ ਅਧਿਐਨ ਕਰਨਾ, ਪੜ੍ਹਨਾ, ਇਹ ਤਾਂ ਪੰਕਤੀਆਂ ਸਮਝਾਉਣੀਆਂ ਪੈਂਦੀਆਂ। ਚਲੋ ਮਨੁੱਖ ਇੱਦਾਂ ਨਹੀਂ ਸਮਝਦਾ, ਇੱਦਾਂ ਸਮਝ ਲੇ, ਪਰ ਤਾ ਪਾਰ ਉਤਾਰਾ ਤਾਂ ਇੱਕ ਪੰਕਤੀ ਨੇ ਕਰ ਦੇਣਾ। ਆਈ ਇੱਕ ਪੰਕਤੀ, ਇਹ ਤੇ ਹੀ ਅਮਲ ਕਰ ਲਓ ਭਾਈ। ਤਾਤੀ ਵਾਉ ਨਾ ਲਾਗੇ ਪਾਰ ਬ੍ਰਹਮ ਸਰਣਾਈ। ਵੀ ਅਕਾਲ ਪੁਰਖ ਦਾ ਘੇਰਾ ਬਣਾ ਲਾ ਆਪਦੇ ਦੁਆਲੇ, ਨਹੀਂ ਤਾਂ ਭਾਈ ਰੁਲਦਾ ਫਿਰਦਾ ਮੰਗਤਿਆਂ ਵਾਂਗੂ ਤੁਰਿਆ ਫਿਰੇਗਾ। ਪਰ ਫਿਰ ਵੀ ਤੇਰੀਆਂ ਕਾਮਨਾ ਪੂਰਨ ਨਹੀਂ ਹੋਣੀ ਹੈ। ਤੇ ਜਦੋਂ ਉਹਦੀ ਮਿਹਰ ਹੋ ਗਈ, ਉਹਦਾ ਹੱਥ ਹੋ ਗਿਆ ਨਾ, ਫਿਰ ਭਾਵੇਂ ਤੱਤੇ ਤਵੇ ਤੇ ਬੈਠ, ਤਵੀ ਤੇ ਕੋਈ ਉਠਾਵੇ, ਜਿਵੇਂ ਭਾਵੇਂ ਤੁਹਾਨੂੰ ਬੰਦ ਬੰਦ ਕੱਟੇ, ਤਾਂ ਵੀ ਹੱਸ ਹੱਸ ਕੇ ਜਾਨਾਂ ਵਾਰਦੇ। ਮਜ਼ਾਕ ਕਰਦੇ ਨੇ ਭਾਈ ਮਨੀ ਸਿੰਘ ਜੀ। ਭਾਈ ਮਨੀ ਸਿੰਘ ਸ਼ਹੀਦ ਉਹ ਸ਼ਹੀਦ ਹੈ ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਵਾਇਆ, ਪਰਿਵਾਰ ਦੇ 52 ਜੀ ਧਰਮ ਦੇ ਲੇਖੇ ਲਾਏ। ਸਾਤੋਂ ਤਾਂ ਦੋ ਚਾਰ ਘੜੀਆਂ ਨਹੀਂ ਗੁਰੂ ਦੇ ਲੇਖੇ ਲਾ ਹੁੰਦੀਆਂ ਭਾਈ। ਤੇ ਅਸੀਂ ਉਹਨਾਂ ਦੇ ਸਥਾਨਾਂ ਤੇ ਜਾ ਕੇ ਕਦੇ ਅਰਦਾਸਾਂ ਕਰਦੇ ਹਾਂ, ਕਦੇ ਮੰਗਦੇ ਹਾਂ, ਕਦੇ ਕੁਝ ਕਰਦੇ ਹਾਂ। ਉਹ ਕਹਿੰਦੇ ਭਾਈ ਜਿਵੇਂ ਧਰਮ ਮੈਂ ਕਮਾਇਆ, ਤੂੰ ਵੀ ਇਸ ਤਰ੍ਹਾਂ ਹੀ ਕਮਾ। ਸ਼ਹੀਦਾਂ ਦੇ ਸਥਾਨ ਤੇ ਜਾਂਦੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਦੇ, ਸਾਡੀਆਂ ਮਨੋਕਾਮਨਾ ਪੂਰਨ ਹੁੰਦੀ ਹੈ, ਅਰਦਾਸਾਂ। ਉਹ ਕਹਿੰਦੇ ਮੈਂ ਕੌਣ ਹੁੰਦਾ ਮਨਾ ਪੂਰਨ ਕਰਨ ਵਾਲੀ ਹਾਂ? ਮੇਰੀ ਮਨੋਕਾਮਨਾ ਤਾਂ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਹੈ ਕਿ ਮੈਨੂੰ ਉਸ ਮਾਲਕ ਨੇ ਆਪਣੇ ਲੜ ਲਾ ਲਿਆ ਤੇ ਤੁਸੀਂ ਭਈ ਉਹਦੇ ਸਥਾਨ ਤੇ ਰਹੋ। ਉਹ ਖੁਸ਼ ਨਹੀਂ ਹੋਣਗੇ ਕਦੇ ਸ਼ਹੀਦ ਕਿ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪ੍ਰਕਾਸ਼ ਹੋਣ, ਦੂਜੇ ਪਾਸੇ ਅਸੀਂ ਜਿਵੇਂ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ, ਸ਼ਹੀਦਾਂ ਨੂੰ ਪੂਜਦੇ ਹਾਂ, ਮੜ੍ਹੀਆਂ ਮਸਾਣਾਂ ਨੂੰ ਪੂਜਦੇ ਹਾਂ, ਤੇ ਉਹਨਾਂ ਨੇ ਕਹਿਣਾ ਭਾਈ ਬੇਵਕੂਫਾ, ਆਹ ਮੋਮਬੱਤੀਆਂ ਨਾਲ ਗੱਲ ਕੀ ਬਣਨਾ, ਸੂਰਜ ਜਿੱਧਰ ਚੜ੍ਹਿਆ ਉੱਧਰ ਜਾ ਨਾ। ਇਹ ਉੱਥੇ ਤਾਂ ਭਾਈ ਇੰਨਾ ਪ੍ਰਕਾਸ਼ ਹੈ, ਤੂੰ ਉਹਦੇ ਵੱਲ ਜਾ। ਤੇ ਸ਼ਹੀਦ ਤਾਂ ਇਹੀ ਕਹਿਣਗੇ ਨਾ ਕਿ ਭਾਈ ਅਸੀਂ ਤਾਂ ਆਪ ਉਹਨਾਂ ਦੀ ਕਿਰਪਾ ਦੁਆਰਾ ਅਸੀਂ ਸਿਰੇ, ਇਨਹੀ ਕਿਰਪਾ ਸੇ ਸਜੇ ਹਮ। ਸਾਨੂੰ ਜੋ ਮਾਣ ਤਾਣ ਮਿਲਿਆ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਲ ਮਿਲਿਆ। ਅੱਜ ਉਹਨਾਂ ਸ਼ਹੀਦਾਂ ਦੇ ਨਾਂ ਤੇ ਬਿਜ਼ਨਸ ਹੋ ਰਿਹਾ, ਮਾਇਆ ਕਮਾਈ ਜਾ ਰਹੀ ਹੈ, ਅਲੱਗ ਕਰ ਦਿੱਤਾ। ਤੇ ਸੱਚਾ ਸਿੱਖ ਹੈ ਨਾ ਜੋ, ਉਹ ਹਮੇਸ਼ਾ ਸੱਚਾਈ ਦੇ ਮਾਲਕ। ਕਹਿੰਦੇ ਭਾਈ ਜਦੋਂ ਮੇਰਾ ਗੁਰੂ ਨਾਨਕ ਮੈਨੂੰ ਸਾਰੀਆਂ ਦਾਤਾਂ ਦੇਣ ਵਾਲਾ ਹੈ, ਕਿ ਜਿਨ੍ਹਾਂ ਕੋਲ ਜਾਣਾ ਉਹ ਤਾਂ ਭਾਈ ਇਹਨਾਂ ਤੋਂ ਖੁਦ ਦਾਤਾਂ ਮੰਗਦੇ ਹੈ। ਇਹ ਤਾਂ ਭਾਈ ਉਹਨਾਂ ਦੀ ਭਜਨ ਬੰਦਗੀ ਕਰਕੇ ਅੱਜ ਉਹਨਾਂ ਦਾ ਸੰਸਾਰ ਵਿੱਚ ਨਾਮ ਚਮਕਦਾ, ਸਥਾਨ ਬਣੇ ਹੋਏ ਹੈ। ਉਸ ਸਥਾਨ ਤੋਂ ਸਿੱਖਣਾ ਕੀ ਹੈ ਕਿ ਭਾਈ ਜਿਸ ਤਰ੍ਹਾਂ ਇਹਨਾਂ ਨੇ ਧਰਮ ਕਮਾਇਆ, ਸਿੱਖੀ ਕਮਾਈ ਹੈ, ਮੈਂ ਵੀ ਭਾਵੇਂ 100% ਨਹੀਂ ਕਮਾ ਸਕਦਾ, ਰੱਤੀ ਭਰ ਕਿਣਕਾ ਮਾਤਰ ਤਾਂ ਮੈਂ ਚੱਲਣ ਦੀ ਕੋਸ਼ਿਸ਼ ਕਰਾਂ। ਨਹੀਂ ਬਈ, ਮੇਰੇ ਜੀ ਬਾਬਾ ਦੀਪ ਸਿੰਘ ਜੀ ਨੇ ਕਾਰਜ ਸਵਾਰਤੇ। ਕਿਉਂ ਗੁਰੂ ਰਾਮਦਾਸ ਪਾਤਸ਼ਾਹ ਤੇ ਲੱਤਾਂ ਮਾਰਦੇ ਸੀ ਵੀ ਉਹ ਕਹਿੰਦੇ ਭੱਜ ਜਾ ਇੱਥੋਂ, ਤੇ ਬਾਬਾ ਦੀਪ ਸਿੰਘ ਕਹਿੰਦੇ ਚੱਲ ਮੇਰੇ ਕੋਲ ਆ ਜਾ, ਤੈਨੂੰ ਉਹਨਾਂ ਨੇ ਸੰਭਾਲਿਆ, ਮੈਂ ਸੰਭਾਲ ਲੈਂਦਾ। ਕਿੰਨਾ ਦੁਨੀਆ ਦੇ ਵਿੱਚ ਬੇਵਕੂਫੀ, ਬੇਮੱਤ ਭਰੀ ਪਈ ਹੈ, ਅਗਿਆਨਤਾ ਦੇ ਵਿੱਚ ਡੁੱਬਿਆ। ਉਹ ਭਾਈ ਇੱਕੋ ਦਾਤਾ ਦੇਣ ਵਾਲਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਭ ਨੂੰ ਦਾਤਾਂ ਦੇਣ ਵਾਲਾ ਇੱਕ ਵਾਹਿਗੁਰੂ ਹੈ। ਉਹ ਤੂੰ ਦੂਸਰਿਆਂ ਦੇ ਭਾਂਡਿਆਂ ਵੱਲ ਦੇਖਦਾ ਹੈ, ਤੂੰ ਆਪਣੇ ਪਿਤਾ ਦੇ ਵੱਲ ਦੇਖ ਨਾ, ਕਿ ਸਿੱਧਾ ਅਕਾਲ ਪੁਰਖ ਨਾਲ ਹੀ ਗੱਲ ਕਰ ਭਾਈ, ਕਿੱਧਰ ਨੂੰ ਤੁਰਿਆ ਫਿਰਦਾ ਵਾ, ਕਿ ਦਾਤਾਂ ਕਿੱਥੋਂ ਮੰਗਦਾ ਫਿਰਦਾ? ਕਿ ਜਿਸ ਮਾਲਕ ਨੇ ਸਾਰੇ ਸੰਸਾਰ ਨੂੰ ਰੋਸ਼ਨ ਕੀਤਾ ਹੈ, ਸਭ ਨੂੰ ਦਾਤ ਦਿੱਤੀ ਹੋਈ ਹੈ, ਕਿ ਅਸੀਂ ਹੁਣ ਕਹਿਣਗੇ ਜੀ ਕਿ ਅਸੀਂ ਬਾਬਾ ਬੁੱਢਾ ਜੀ ਦੇ ਗਏ ਸੀ, ਅਰਦਾਸ ਕੀਤੀ, ਸਾਡੇ 20 ਸਾਲ ਬਾਅਦ ਔਲਾਦ ਹੋ ਗਈ। ਐਸੇ ਬੜੇ ਬੇਅੰਤ ਕੇਸ ਆ ਦੁਨੀਆ ਦੇ ਵਿੱਚ ਭਾਈ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਈਵਨ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ, ਗੁਰੂਆਂ ਤਾਂ ਗੱਲ ਛੱਡੋ, ਸਿੱਖ ਇਜ਼ਮ ਦਾ ਨਹੀਂ ਪਤਾ। ਐਸੇ ਵੀ ਦੁਨੀਆ ਦੇ ਵਿੱਚ ਲੋਕ ਹੈਗੇ ਆ ਸੰਸਾਰ ਵਿੱਚ, ਦੁਨੀਆ ਘੁੰਮੋਗੇ ਤਾਂ ਪਤਾ ਲੱਗਦਾ ਨਾ ਕਿ ਇੱਕ ਖੁੰਟੇ ਬੰਨ੍ਹੇ ਰਹਾਂਗੇ ਤੇ ਉਹਨੂੰ ਕਿਵੇਂ ਪਤਾ ਕਿ ਜਿਵੇਂ ਜਾਨਵਰ ਹੁੰਦਾ ਨਾ, ਜਦੋਂ ਖੋਲ੍ਹ ਦਿੰਦੇ ਆਪਾਂ ਉਹਨੂੰ, ਉਹਨੂੰ ਪਤਾ ਹੁੰਦਾ ਵੀ ਕਿਹੜੇ ਪਾਸੇ ਘਾਹ ਵਾ, ਕਿਉਂਕਿ ਰੋਜ਼ ਜਾਣਾ ਹੁੰਦਾ ਉਹਨੂੰ। ਕਿ ਜੇ ਇੱਕੋ ਹੀ ਕਿੱਲੇ ਨਾਲ ਬੰਨ੍ਹਿਆ ਫਿਰ ਤਾਂ ਉਹਨੇ ਕੇਵਲ ਖੁਰਨੀ ਵੱਲ ਦੇਖਣਾ ਹੁੰਦਾ ਕਿ ਮੈਨੂੰ ਕੌਣ ਪੱਠੇ ਪਾਊਗਾ। ਜਦੋਂ ਖੁੱਲ੍ਹਾ ਛੱਡ ਦਾਂਗੇ ਉਹਨੂੰ ਖੇਤਾਂ ਦਾ ਪਤਾ ਹੁੰਦਾ, ਉਹਨੂੰ ਖੁੱਲ੍ਹਾ ਛੱਡ ਦੋ, ਉਹਨੇ ਉੱਧਰ ਹੀ ਜਾਣਾ ਹੁੰਦਾ ਫਿਰ ਵੀ ਹਾਂ ਉੱਥੇ ਪੱਠੇ ਆ। ਉਸੇ ਤਰ੍ਹਾਂ ਹੀ ਭਾਈ ਜੋ ਗਿਆਨ ਹੁੰਦਾ, ਜੋ ਦੁਨੀਆ 'ਚ ਘੁੰਮਾਂਗੇ, ਇਹ ਵੀ ਮੱਤ ਵਾਹਿਗੁਰੂ ਦਿੰਦਾ ਹੈ। ਉਹ ਨਹੀਂ ਟਿਕਣ ਦਿੰਦਾ ਆਪਦੇ ਰੱਬ ਦੇ ਪਿਆਰਿਆਂ ਨੂੰ। ਉਹ ਵਾਹਿਗੁਰੂ ਆਪਣੇ ਭਗਤਾਂ ਨੂੰ ਕਹਿੰਦਾ ਚੱਲ ਵੀ ਚੱਲ, ਚੱਲ ਵੀ ਚੱਲ, ਉੱਥੇ ਵੀ ਦੇਖ, ਉੱਥੇ ਵੀ ਆਨੰਦ ਲੈ, ਉੱਥੇ ਵੀ ਆਨੰਦ ਲੈ। ਕਿ ਐਸੇ ਬਹੁਤ ਸੱਜਣ ਨੇ ਕਿ ਜਿਨ੍ਹਾਂ ਦੇ ਉੱਤੇ ਮਤਲਬ ਹੁਣ ਤਾਂ ਤਕਨੀਕ ਹੀ ਬਹੁਤ ਆ ਗਈ ਵੱਡੀ ਵੱਡੀ ਭਾਈ, ਹੁਣ ਤਾਂ ਪੈਸਾ ਕਰ, ਹੁਣ ਤਾਂ ਕੁੜੀਆਂ ਭਾਈ ਆਪਣਾ ਸਰੀਰ ਨੂੰ ਪਰਿਵਰਤਨ ਕਰਕੇ ਕੁੜੀ ਤੋਂ ਮੁੰਡਾ ਬਣ ਜਾ ਰਹੇ ਆ। ਇਹ ਤਾਂ ਬਾਣੀ ਨੇ ਪਹਿਲਾਂ ਕਿਹਾ ਸੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਅੱਜ ਉਹ ਵਿਗਿਆਨ ਨੇ ਕਰ ਦਿੱਤਾ, ਡਾਕਟਰੀ ਨੇ ਕਰ ਦਿੱਤਾ, ਮੁੰਡੇ ਕੁੜੀਆਂ ਧਾਰਨ ਰੂਪ ਕਰ ਰਹੇ ਆ। ਭਾਵੇਂ ਥੋੜ੍ਹੇ ਥੋੜ੍ਹੇ ਸਾਨੂੰ ਜਿਹੜੇ ਜ਼ਿਆਦਾ ਸੈਲੀਬ੍ਰੇਟ ਹੁੰਦੇ ਆ, ਜਿਸ ਤਰ੍ਹਾਂ ਆਪਣੇ ਕ੍ਰਿਕਟਰ ਹੁੰਦਾ ਸੀ ਕੋਈ ਸੰਜੇ ਬਾਂਗੜ, ਉਹਦਾ ਬੇਟਾ ਚੰਗਾ ਭਲਾ ਕ੍ਰਿਕਟ ਖੇਡਦਾ, ਕਿ ਰਣਜੀ ਟਰਾਫੀ ਵੀ ਖੇਡਿਆ, ਹੋਰ ਵੀ ਵੱਡੇ ਟੂਰਨਾਮੈਂਟ ਖੇਡਿਆ, ਚੰਗੇ ਭਾਈ ਖੇਡ ਦੀ ਉਹਦੀ ਪਰਫਾਰਮੈਂਸ ਸੀ। ਪਤਾ ਨਹੀਂ ਕੀ ਹੈ, ਕਿੱਦਾਂ ਸੀ, ਘਰ ਦਾ ਕੀ ਮਾਹੌਲ ਸੀ ਕਿ 16-17 ਲੱਖ ਰੁਪਇਆ ਖਰਚ ਕੇ ਮੁੰਡੇ ਤੋਂ ਕੁੜੀ ਬਣ ਗਿਆ, ਕਿ ਆਪਣਾ ਰੂਪ ਬਦਲੀ ਕਰ ਲਿਆ ਭਾਈ। ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਕਿ ਤਕਨੀਕ ਗਾਂਹ ਦੀ ਗਾਂਹ ਵਧੀ ਜਾਂਦੀ ਹੈ ਭਾਈ, ਸਮਾਂ ਬਦਲੀ ਜਾ ਰਿਹਾ ਭਾਈ। ਪਰ ਇੱਥੇ ਸਤਿਗੁਰਾਂ ਦਾ ਉਪਦੇਸ਼ ਨਹੀਂ ਬਦਲਦਾ, ਇਹ ਤਾਂ ਹਰ ਯੁੱਗ ਦੇ ਵਿੱਚ ਇੱਕੋ ਹੀ ਹੈ। ਜਿਨ ਪ੍ਰੇਮ ਕੀਓ ਤਿਨ ਹੀ, ਪ੍ਰੇਮ ਤੋਂ ਬਗੈਰ ਵਾਹਿਗੁਰੂ ਤੇਰੇ ਨਾਲ ਨਹੀਂ ਹੈ। ਕਿ ਜਦੋਂ ਅਸੀਂ ਦੁਨੀਆ ਵੱਲ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਭਾਈ ਇਹ ਸਭ ਕੁਝ ਕਿਵੇਂ ਹੋ ਗਏ ਹੈ, ਕਿ ਬਜ਼ੁਰਗਾਂ ਤੱਕ, ਕਿ ਹੁਣ ਦੇਖਿਆ ਹੀ ਨਾ, ਅੱਜ ਜਿਹੜਾ ਕਲਾਕਾਰ ਮਰਿਆ ਸਿੱਧੂ ਮੂਸੇ ਵਾਲਾ, ਮਾਂ ਪਿਓ ਤਾਂ ਬਜ਼ੁਰਗ ਸੀ, ਕਿਤੇ ਅਰਦਾਸ ਨਹੀਂ ਕਰਨ ਗਏ, ਪਰ ਡਾਕਟਰ ਨਾਲ ਸਲਾਹ ਕੀਤੀ, ਆਪਣੇ ਬਲੱਡ ਤੋਂ ਇੱਕ ਬੱਚਾ ਹੋਰ ਪੈਦਾ ਕਰ ਲਿਆ ਬਈ। ਪਰ ਜਿਹੜੀ ਅਸੀਂ ਆਸਥਾ, ਜਿੱਥੋਂ ਅਸੀਂ ਸਿੱਖਣਾ ਕਿ ਬਾਬਾ ਬੁੱਢਾ ਜੀ ਤੋਂ ਕੀ ਸਿੱਖਣਾ, ਉਹਨਾਂ ਦੀ ਸਿੱਖੀ ਉਹਨਾਂ ਨੇ ਕਿਵੇਂ ਨਿਭਾਈ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਕਿਵੇਂ ਗੁਰੂ ਦੇ ਨਾਲ ਪ੍ਰੀਤ ਕੀਤੀ ਹੈ। ਸਿੱਖਣਾ ਆਏ ਆ, ਅਸੀਂ ਉਸ ਨੂੰ ਵੀ ਬਿਜ਼ਨਸ ਬਣਾ ਲਿਆ, ਆ ਜਾਓ ਭਾਈ ਆ ਜਾਓ, ਲੈ ਜਾਂਦੇ ਭਾਈ ਇਕੱਠੇ ਕਰਕੇ, ਐਸੀ ਦੁਨੀਆ 'ਚ ਬਥੇਰੇ ਸਭ ਹੁੰਦੇ ਆ, ਚਲੋ ਕਰਦੇ ਅਰਦਾਸ ਬਈ, ਦੇ ਦਾਤ। ਕਿ ਇਸ ਤਰ੍ਹਾਂ ਦੇ ਅਸੀਂ ਕਰਮ ਕਾਂਡ ਜੋੜੀ ਬੈਠੇ। ਤੇ ਭਾਈ ਜਿਹੜਾ ਕੁਛ ਖੁਦ ਸ਼ਹੀਦਾਂ ਨੇ ਗੁਰੂਆਂ ਦੀ ਸ਼ਰਨ ਵਿੱਚ ਆ ਕੇ, ਗੁਰਾਂ ਦੇ ਬਚਨ ਮੰਨ ਕੇ, ਸਿੱਖੀ ਕਮਾ ਕੇ ਇੱਕ ਪਦਵੀ ਪਾਈ ਹੈ, ਅਸੀਂ ਉਸ ਗੁਰੂ ਨੂੰ ਛੱਡ ਕੇ, ਪਦਵੀ ਦੇਣ ਵਾਲੇ ਗੁਰੂ ਨੂੰ ਛੱਡ ਕੇ ਅਸੀਂ ਦੁਨੀਆ ਪਿੱਛੇ ਅੰਧੇ ਹੋ ਕੇ ਲੱਗੇ ਬੈਠੇ ਹਾਂ। ਦੁਨੀਆ ਕਾਰਨ ਦੀਨ ਗਵਾਇਆ। ਕਿ ਅਸੀਂ ਆਪਣੇ ਸੁੱਖਾਂ ਦੀ ਖਾਤਰ, ਜਾਨੂੰ ਕਹਿ ਦੇਵੇ ਕੋਈ ਮਾੜਾ ਜਿਹਾ ਕਿ ਸਾਨੂੰ ਕਿੱਧਰੋਂ ਸੁੱਖ ਮਿਲਦੇ ਆ, ਕਿ ਜਾ ਭਾਈ ਉੱਥੇ ਜਾ ਮਨੋਕਾਮਨਾ, ਹੋਰ ਹੀ ਗੱਲ ਲਾ ਦਿੰਦੇ ਆ, ਉਹ ਤਾਂ ਵੱਡੀ ਗੱਲ ਹੋ ਗਈ ਨਾ। ਆ ਲੰਗਰਾਂ ਦੀ ਗੱਲ ਹੋ ਜਾਵੇ ਇੱਕ, ਹੁਣ ਕਹਿ ਦਈਏ ਕਿਸੇ ਨੂੰ ਭਾਈ ਵੀ ਆਸੇ ਵਾਲੇ ਅੱਡੇ ਤੇ ਭਾਈ ਬੜਾ ਲੰਗਰ ਚੱਲਦਾ ਜਲੇਬੀਆਂ ਦਾ, ਬ੍ਰੈਡ ਦਾ, ਉੱਦਾਂ ਸਾਡੇ ਕੋਲ ਟਾਈਮ ਨਹੀਂ ਹੈ, ਲਿਫਾਫੇ ਡੋਲੂ ਜੋ ਕੁਛ ਹੁੰਦਾ ਫਿਰ ਮਿੰਟ ਲਾਉਣਾ ਜਾਣ ਨੂੰ, ਕਿਉਂਕਿ ਲਾਲਚ ਵੱਲ ਜਾਂਦੇ ਹਾਂ ਅਸੀਂ। ਜੇ ਕਹਿ ਦਈਏ ਕਿ ਵੀ ਉੱਥੇ ਬਈ ਸੰਤ ਮਹਾਤਮਾ ਦਾ ਗਿਆਨ ਹੈ, ਕੋਈ ਵਿਰਲਾ ਹੀ ਜਾਂਦਾ ਹੁੰਦਾ। ਕਿ ਵਿੱਚੋਂ ਸਵਾਦ ਕੱਟ ਦਿੱਤਾ, ਲੰਗਰ ਕੱਟਦੀ ਹੈ ਨਾ, ਫਿਰ ਕਹਿਣਾ ਛੱਡ ਯਾਰ, ਕੀ ਜਾਣਾ, ਖਾਣ ਪੀਣ ਦਾ ਕੁਛ ਹੋਣਾ ਨਹੀਂ ਉੱਥੇ। ਭਾਵ ਅਸੀਂ ਆਪਣੇ ਲਾਲਚ ਨੂੰ ਜਾਂਦੇ ਹਾਂ, ਸਵਾਰਥ ਨੂੰ ਜਾਂਦੇ ਹਾਂ। ਜੇ ਕਿਤੇ ਅਸੀਂ ਸਾਧਾਂ ਮਹਾਤਮਾ ਕੋਲ ਤੁਰੇ ਫਿਰਦੇ ਹਾਂ ਨਾ, ਇਹ ਖਾਸ ਤੌਰ ਤੇ ਬੀਬੀਆਂ ਦੇ ਵੱਲੋਂ ਹੀ ਐਸੀ ਕਿਰਪਾ ਹੋ ਰਹੀ ਹੈ ਕਿ ਇਹ ਹੈ ਭਾਈ, ਇਹ ਅੰਦਰੋਂ ਅਸਲ ਦੇ ਵਿੱਚ ਇਹਨਾਂ ਦਾ ਜੋ ਮਨ ਹੁੰਦਾ ਨਾ, ਕੱਚਾ ਹੁੰਦਾ, ਬਿਰਲਾ ਹੁੰਦਾ। ਜੇ ਕੋਈ ਹੁੰਦੀਆਂ ਐਸੀਆਂ ਮਾਤਾ ਭਾਗੋ ਜੀ ਵਰਗੀਆਂ, ਨਹੀਂ ਤਾਂ ਭਾਈ ਜਿੰਨਾ ਅੱਜ ਧਰਮ ਦੇ ਵਿੱਚ ਬਖੇੜਾ ਪਿਆ ਹੋਇਆ ਨਾ, ਇਹ ਸਭ ਤੋਂ ਵੱਡੀ ਜੇ ਕੋਈ ਜ਼ਿੰਮੇਵਾਰੀ ਹੈ, ਇਹ ਕੇਵਲ ਤੋਂ ਕੇਵਲ ਬੀਬੀਆਂ ਵੱਲੋਂ ਹੈ। ਡੇਰੇ ਬਣਾਉਣ 'ਚ ਇਹਨਾਂ ਦਾ ਹੱਥ ਹੈ ਕਿ ਚੰਗੇ ਭਲੇ ਬੰਦੇ ਨੂੰ ਇਹ ਰੱਬ ਬਣਾ ਦਿੰਦੀਆਂ ਨੇ। ਕਿ ਜਿਹੜਾ ਕੰਮ ਘਰ ਦੇ ਵਿੱਚ ਸੱਸ ਸਹੁਰਾ ਪਾਣੀ ਪਾਣੀ ਕਰਦੇ ਮਰ ਜਾਣਗੇ, ਉੱਥੇ ਕਹਿਣਗੇ ਨਾ ਡੋਲੂ ਨੂੰ ਹੱਥ ਨਾ ਲਾਈਂ, ਮੈਂ ਬਾਬਾ ਜੀ ਦੇ ਚੜ੍ਹਾ ਕੇ ਆਉਣਾ ਵਾ। ਏਦਾਂ ਹੀ ਹੁੰਦਾ ਨਾ, ਕਿਤੇ ਘਰ ਦੇ ਵਿੱਚ ਪਤੀ ਬਾਹਰੋਂ ਦੁਖੀ ਹੋ ਗਿਆ ਹੋਵੇ, ਕਿਤੇ ਕਹਿਤਾ ਮੇਰਾ ਮਾੜਾ ਜਿਹਾ ਸਿਰ ਘੁੱਟ ਦੇ ਭਾਗਵਾਨੇ, ਲੈ ਹੁਣ ਮੈਂ ਸਾਰੇ ਕੰਮ ਕਰਾਂ, ਆ ਹੁਣ ਤੇਰਾ ਰੋਟੀ ਪਾਣੀ ਕਰਕੇ ਹਟੀ ਆ, ਸਾਰਾ ਦਿਨ ਕੰਮ 'ਚ ਲੱਗੀ, ਤੇ ਆਈ ਕਿਤੇ ਬਾਬਾ ਜੀ ਕਹਿ ਦੇਣ ਨਾ ਕਿ ਭਾਈ ਆ ਜਾਓ, ਕਹਿੰਦਾ ਉਹ ਇੱਕ ਨੂੰ ਹੁੰਦਾ, ਆ ਜਾਂਦੀਆਂ 10 ਵੀ ਇਕੱਠੀਆਂ ਹੋ ਕੇ। ਭਾਵ ਇਹਨਾਂ ਨੇ ਸਭ ਤੋਂ ਵੱਧ ਧਰਮ ਦੇ ਵਿੱਚ ਵਿਗਾੜ ਪਾਇਆ ਆ। ਡੇਰਾਵਾਦ ਸਭ ਤੋਂ ਵੱਡੀ ਦੇਣ ਇਹਨਾਂ ਦੀ ਹੈ, ਸਭ ਤੋਂ ਵੱਧ ਇਹ। ਤੇ ਜਿੱਧਰ ਨੂੰ ਘਰ ਵਾਲੀ ਜਾਂਦੀ ਹੈ, ਨਾਲ ਬੱਚੇ ਬੱਦੇ ਵੀ ਤੁਰ ਹੀ ਜਾਂਦੇ ਆ ਭਾਈ, ਕਿ ਇਹਨਾਂ ਨੇ ਧਰਮ ਦੀ ਦਿਸ਼ਾ ਨੂੰ ਖਰਾਬ ਕੀਤਾ ਹੋਇਆ। ਜੇ ਕਿਤੇ ਮੁਸਲਮਾਨਾਂ ਵਾਂਗ ਨਾ ਕਿਤੇ ਪਾਬੰਦੀ ਲਾ ਦੇਣ ਸਿੱਖ ਧਰਮ ਦੇ ਵਿੱਚ ਵੀ ਕਿ ਨਹੀਂ ਭਾਈ, ਵੀ ਬੀਬੀਆਂ ਇਹ ਕੰਮ ਨਹੀਂ ਕਰ ਸਕਦੀਆਂ, ਤੇ ਆ ਸਿੱਖ ਧਰਮ ਬਹੁਤ ਉੱਚਾ ਜਾਊਗਾ। ਇਹ ਨਹੀਂ ਕਿ ਸਾਰੇ ਹੀ ਐਸੇ ਨੇ, ਬਹੁਤ ਨੇ ਐਸੀਆਂ ਬੀਬੀਆਂ ਉੱਚੇ ਸੁੱਚੇ ਸੁਭਾਅ ਵਾਲੀਆਂ ਭਾਈ। ਜਿਵੇਂ ਹੁਣ ਮਾਤਾ ਭਾਗੋ ਜੀ ਵਰਗੇ ਸੀ ਭਾਈ, ਉਹਨਾਂ ਨੇ ਵੀ ਤਾਂ ਸਾਰੇ ਉਹਨਾਂ ਸਿੰਘਾਂ ਨੂੰ ਲਲਕਾਰ ਕੇ ਕਿਹਾ ਸੀ, ਕਹਿੰਦੇ ਚੂੜੀਆਂ ਪਾ ਲਓ ਫਿਰ ਅਸੀਂ ਜਾਂਦੇ ਹਾਂ। ਤੇ ਚੱਕ ਲਈ ਫਿਰ ਤਲਵਾਰ, ਦੇਖ ਲਓ ਜਾ ਕੇ ਜਦੋਂ ਹਜ਼ੂਰ ਸਾਹਿਬ ਜਾਂਦੇ ਆ, ਉੱਥੇ ਉਹਨਾਂ ਦੇ ਸ਼ਸਤਰ ਪਏ ਨੇ ਕਿ ਹੈਂ ਕਿ ਮਾਤਾ ਭਾਗੋ ਜੀ ਨੇ ਐਡੀ ਵੱਡੀ ਜੰਗ ਲੜੀ ਸੀ।